M. O. ਮਨਾ ਰਹੇ ਆ ਭੁੱਲੀ ਰਾਂ ਔਰ ਬਹੁਤ ਪਤਾ ਜੀ ਮਨਾਈ ਬੰਦਾ ਕਿ ਇਹ ਸਾਨੂੰ ਸਾਰਿਆਂ ਨੇ ਇੱਕ ਟੀਮ ਲਾ ਕੇ ਇਕੱਠੇ ਕਰਦੇ ਆ ਤੇ ਸਾਰੇ ਬੜੇ ਮਸਾਂਝੇ ਤੋਰਦੇ ਉਤੇ ਇਸ ਤਿਆਰ ਨੂੰ ਬਣਾਉਨੇ ਆ। ਇਹੋ ਤਿਆਰ ਬੱਲੇ ਬੱਲੇ ਦੇ ਰੂਪ ਚ ਅੱਜ ਸ੍ਰੀ ਪੂੜਾ ਸਾਹਿਬ ਅਤੇ ਸ੍ਰੀ ਅਨੰਦਪੁਰ ਸਾਹਿਬ ਦੇ ਬੜੇ ਬੜੇ ਘੂਤਾ ਬਣਾਇਆ ਜਾ ਰਿਹਾ। ਜੀ ਮੇਰਾ ਪਿੱਛੇ ਵਿਸ਼ਵ ਜੁਗ੍ਰਿਸ਼ ਦੇ ਨਾਲ ਤੇ ਵੀ ਕਰਾਇਆ ਗਿਆ ਇੱਕ ਗੋਸ਼ਾਲਾ ਤੁਹਾਡੇ ਸਭ ਦੇ ਸਹਿਯੋਗ ਨਾਲ ਚੱਲ ਰਹੀ ਆ।

ਮੇਰੇ ਭਾਈ ਉਹ ਸਾਰੀਆਂ ਸਵਸਥਾ ਉਹ ਸਾਰੇ ਹਿੰਦੂ ਜੋਤ ਦੇ ਬੰਦੀਆਂ ਸਾਰੇ ਇਕੱਠੇ ਹੋ ਕੇ ਬਣਾਉਂਦੇ ਆ ਸਾਰੇ ਸ਼ਾਸਕ ਬੰਦੇ ਸਾਰੇ ਧਾਰੂ ਬੰਦੇ ਇਹਨੇ ਤਰਮਦੰਦ ਜੋ ਇਹੋ ਜਿਹਾ ਤਿਹਾਰ ਆ ਜਿਹਨੂੰ ਜਿਹਨੂੰ ਤਰਮਦੰਦ ਤੇ ਅੱਤਵਾਦਾ ਬਿਜਾ ਚੁਕਾ ਜਾਂਦਾ ਸੀ ਇਹਨੇ ਇਕੱਠਾ ਕਰ ਦਿੱਤਾ ਵਾ ਹਿੰਦੂ ਸੈਕਟ ਦਾ ਸਾਰ ਪਾਈ ਜਾ ਰਹੇ ਨੂੰ ਇਹਦੇ ਨਾਲ ਲੋਕਾਂ ਨੂੰ ਖੁਸ਼ੀਆਂ ਤੇ ਵਧਾਈਆਂ ਮਿਲਦੀਆਂ ਵਾ ਸਾਰੇ ਬੈਂਕ ਦਾ ਹਰ ਆਦਮੀ ਨੂੰ ਇਹ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਇਹਦੇ ਮੁਰਗੇ ਮੌਕੇ ਨਹੀਂ ਮਿਲਦਾ ਨਾ ਜਾਣੇ ਕਦੋਂ ਵਿਛੜ ਜਾਣਾ ਵੇ ਕਿਲੇ ਰੰਗੇ ਹੋ ਜਾ ਜਿੰਨਾ ਸਰਕਾਰ ਕਰੇ ਸੁੱਖੀਆਂ ਹੁੰਦੀਆਂ ਤੇ ਮੈਂ ਜਿੰਨੇ ਸਾਡੇ ਸਹਿਯੋਗੀ ਜਿੱਦਾਂ ਜੈਮਲ ਲੰਗਰ ਸਭਾ ਸੋਜਨਾ ਸਿੰਘ ਸਭਾ ਔਰ ਹੋਰ ਜਿੰਨਸੋਸ ਦਾ ਜਿੰਨੀਆਂ ਵੀ ਤਾਕਤ ਦਿੱਤਾ ਉਹ ਟੁੱਟ ਸਾਰੇ ਸਿੱਕੇ ਹੋ ਗਏ ਇਹ ਧਰਨ ਹੁੰਦੀਆਂ ਸਾਡਾ ਬੋਬੀ ਹੋ ਗਿਆ ਰੋਮੀ ਹੋ ਗਿਆ ਲੋਜ ਅਗਲੀ ਉਤਰੀ ਹੋ ਗਿਆ ਇਨਾਜੀ ਹੋ ਗਿਆ ਜਗਦੀਪ ਪ੍ਰਧਾਨ ਹੋ ਗਿਆ ਬੋਬਸੰਦ ਹੋ ਗਿਆ ਜਿਹੜੇ ਟੋੜ ਸਾਰੇ ਰਲ ਕੇ ਅਸੀਂ ਇਹ ਤਿਆਰ ਬਣਾਉਂਦੇ ਹਾਂ ਬਹੁਤ ਜਲ 25 ਸਾਲ ਹੋ ਗਏ ਲਗਾਤਾਰ ਬਣਾਉਂਦੇ ਨੂੰ ਅਸੀਂ ਕਿਹਨੇ ਖੁਸ਼ੀਆਂ ਸਭ ਨੂੰ ਦਵੇ ਸਾਰੀ ਖੁਸ਼ੀਆਂ ਇਹ ਤਿਹਾਰ ਜਿਹੜਾ ਵਾ ਹਿੰਦੂ ਸਿੱਖਾਂ ਦੀ ਏਕਤਾ ਦਾ ਤਿਹਾਰ ਹੈ ਔਰ ਇਹ ਜਿਹੜਾ ਤਿਹਾਰ ਹੈ ਬੁੱਲਾਂ ਦਾ ਤੇ ਰੰਗਾਂ ਦਾ ਤਿਹਾਰ ਆ ਇਤੋਂ ਇਹ ਪ੍ਰਤੀਕ ਹੁੰਦਾ ਵਾ ਕਿ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਵਾ ਔਰ ਖੁਸ਼ੀਆਂ ਦੇ ਨਾਲ ਜਿਹੜਾ ਇਹ ਤਿਹਾਰ ਬਣਾਉਣਾ ਚਾਹੀਦਾ ਵਾ ਉਹ ਜਿਹੜੇ ਮਨਾਂ ਦੇ ਵਿੱਚ ਸਾਡੇ ਭੇੜ ਭਾਵ ਆ ਇਹਨਾਂ ਨੂੰ ਖਤਮ ਕਰਕੇ ਸਾਨੂੰ ਜਿਹੜਾ ਵਾ ਸਾਰਿਆਂ ਨੂੰ ਹੀ ਇੱਕ ਮੱਜ ਤੇ ਬਹਿ ਕੇ ਜਿਹੜਾ ਇਹ ਤਿਹਾਰ ਖੁਸ਼ੀਆਂ ਦੇ ਨਾਲ ਪਿਆਰ ਦੇ ਨਾਲ ਇਸ ਤਿਹਾਰ ਨੂੰ ਬਣਾਉਣਾ ਚਾਹੀਦਾ ਵਾ ਆਪਦੇ ਵਿੱਚ ਪੇਟਵਾਉਂਦੀ ਰੱਖਣਾ ਚਾਹੀਦਾ ਮੈਂ ਸਾਰੇ ਹੀ ਦੇਸ਼ਵਾਸੀਆਂ ਨੂੰ ਪੰਜਾਬਵਾਸੀਆਂ ਨੂੰ ਔਰ ਇਸ ਤਰ੍ਹਾਂ ਤਰ੍ਹਾਂ ਦੇ ਨਿਵਾਸੀਆਂ ਨੂੰ ਇਹੋ ਹੀ ਬੇਨਤੀ ਕਰਦਾ ਹਾਂ ਕਿ ਇਹ ਜਿਹੜਾ ਤਿਹਾਰ ਹੈ ਸਾਰੇ ਰਲ ਮਿਲ ਕੇ ਮਨਾਓ ਔਰ ਮੈਂ ਸਾਰੇ ਦੇਸ਼ ਨੂੰ ਇਸ ਤਿਹਾਰ ਦੀਆਂ ਬਹੁਤ-ਬਹੁਤ ਲਗ-ਲਗ ਵਧਾਈਆਂ ਦਿੰਦਾ ਹਾਂ ਇਹ ਬਹੁਤ ਕਿਹੋ ਜਿਹਾ ਪਰਦਾਵਾ ਅੱਜ ਸੋਤਿਆ ਗਾਣਾਂ ਦੇ ਬਾਕੀਆ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਸਾਰੇ ਸਾਰੇ ਨੂੰ ਇਸ ਚੀਜ਼ ਦੀ ਵਧਾਈ ਦਿੰਦਾ। ਇਸ ਸਮਾਂ ਖਾਸ ਕਰਕੇ ਆਪਣੇ ਸ਼ਿਵਸਣਾਂ ਨੂੰ ਅਪਨਾਉਂਦੇ ਹਾਂ। ਆਪਣੇ ਬੱਬੂ ਜੀ ਜਿਨ੍ਹਾਂ ਨੇ ਇਹ ਰਲ ਕੇ ਕਰਦਾ ਤੋਹਾਰ ਸਭ ਕਰਦੇ। ਸਾਰੇ ਨੂੰ ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਦਿੰਦਾ। ਔਰ ਸੱਚੇ ਪਾਤਸ਼ਾਹ ਕੀ ਅਰਦਾਸ ਕਰਦਾ ਕਿ ਸਾਨੂੰ ਸਾਰਿਆਂ ਕਿਸੇ ਤਰ੍ਹਾਂ ਕੱਠੀ ਮੁਕਸੀ ਨਹੀਂ ਆਪਣੇ ਘਰੇ ਮਨਾਈਏ। ਬਹੁਤ ਬਚਾਰ ਨੂੰ ਅੱਗੇ ਲੱਗਦੇ।